ਦੀਵਾਲੀ ਵਾਲੇ ਦਿਨ ਆਹ ਦੁਕਾਨਾਂ ਵਾਲੇ ਲੋਕ ਅਰਦਾਸਾਂ ਕਰਾਉਂਦੇ, ਉਹਦੇ ਵਿੱਚ ਮੈਨੂੰ ਇੱਕ ਗੱਲ ਬੜੀ ਬੁਰੀ ਲੱਗੀ।
ਹਾਂਜੀ, ਕਿੰਨੇ ਵਧੀਆ ਵਿਚਾਰ ਬਾਬਾ ਜੀ ਨੇ ਕਹੇ ਆ, ਸਾਰੇ ਧਿਆਨ ਨਾਲ ਸੁਣੋ।
ਪਤਾ ਕੀ ਕਿਉਂ ਬੁਰੀ ਲੱਗੀ ਮੈਨੂੰ? ਅਰਦਾਸ ਕਰਨੀ ਬੁਰੀ ਨਹੀਂ, ਸਾਡਾ ਤੇ ਕੰਮ ਹੈ ਅਰਦਾਸ ਕਰਨਾ, ਤੁਸੀਂ ਕਰਾਉਣੀ, ਅਸੀਂ ਅਰਦਾਸ ਕਰਨੀ ਹੈ।
ਜਮਾਂ ਸਹੀ ਗੱਲ ਆ।
ਪਰ ਉਹਦੇ ਵਿੱਚ ਮੈਨੂੰ ਬੁਰੀ ਗੱਲ ਇਹ ਲੱਗੀ, ਪੇਪਰ ਦੇ ਵਿੱਚ ਪਹਿਲਾਂ ਮੇਰੇ ਸਿੱਖ ਭਰਾ ਵੇਖਦੇ ਨੇ ਪੰਡਤ ਨੇ ਮਹੂਰਤ ਕਿੰਨੇ ਕੁ ਵਜੇ ਦਾ ਕੱਢਿਆ,
ਵੈਸੇ ਅੱਜ ਕੱਲ੍ਹ ਹੁੰਦਾ ਇੱਦਾਂ ਹੀ ਆ। ਹਾਂ, ਅਕਸਰ ਸ਼ਹਿਰਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਚੀਜ਼ ਆ,
ਕਿੰਨੇ ਵਜੇ ਮਹੂਰਤ ਹੈ, ਕਿੰਨੇ ਵਜੇ।
ਇਹ ਪਿੰਡਾਂ 'ਚ ਇਹ ਚੀਜ਼ ਬਹੁਤ ਘੱਟ ਆ।
ਜਿਵੇਂ ਹਿੰਦੂ ਧਰਮ ਦੇ ਵਿੱਚ ਪੂਜਾ ਕੀਤੀ ਜਾਂਦੀ ਦੀਵਾਲੀ ਵਾਲੇ ਦਿਨ, ਕਾਹਦੀ ਪੂਜਾ ਹੁੰਦੀ ਜੀ?
ਸ਼ਹਿਰਾਂ ਵਾਲੇ ਜਿੰਨੇ ਵੀ ਸਥਾਨ ਜਾਂ ਗੁਰਦ ਗੁਰੂ ਘਰ,
ਲక్ష్ਮੀ ਦੀ ਪੂਜਾ ਹੁੰਦੀ ਹੈ ਹਨਾ।
ਉਹਨਾਂ ਥਾਵਾਂ 'ਤੇ ਇਹ ਚੀਜ਼ ਜ਼ਿਆਦਾ ਦੇਖਣ ਨੂੰ ਮਿਲਦੀ ਆ।
ਉਹ ਹਰ ਲక్ష్ਮੀ ਹਰ ਇੱਕ ਨੂੰ ਚਾਹੀਦੀ, ਪਰ ਮੈਂ ਕਈ ਘਰਾਂ ਦੇ ਵਿੱਚ ਦੇਖਿਆ ਉਹ ਨੋਟਾਂ ਦੀਆਂ ਗੱਡੀਆਂ ਥਾਲੀ 'ਚ ਰੱਖ ਕੇ ਨਾ ਉਹਨੂੰ ਧੂਪ ਦਿੰਦੇ ਰਹਿਣਗੇ, ਤੇ ਉਹ ਤੇ ਧੂਪ ਦੇਣ ਨਾਲ ਤੇ ਵਧਣ ਨਹੀਂ ਲੱਗੀਆਂ।
ਬਿਲਕੁਲ ਸਹੀ ਗੱਲ ਆ।
ਵੀ ਬੈਂਕ ਵਿੱਚ ਰੱਖੋਗੇ ਤੇ ਥੋੜ੍ਹਾ ਬਹੁਤਾ ਵਿਆਜ ਮਿਲ ਸਕਦਾ ਹੈ, ਪਰ ਥਾਲੀ ਵਿੱਚ ਰੱਖ ਕੇ ਧੂਪ ਦੇਣ ਨਾਲ ਉਹ ਗੱਡੀਆਂ ਨਹੀਂ ਬਦਲਣ ਲੱਗੀਆਂ।
ਇਹ ਪਰਮੇਸ਼ਰ 'ਤੇ ਭਰੋਸਾ ਰੱਖਣ ਦੀ ਗੱਲ ਆ ਵੀ ਭਰੋਸਾ ਹੀ ਨਹੀਂ ਰੱਖਦੇ ਗੇ।
ਜੇ ਇਸ ਤਰ੍ਹਾਂ ਵਧਣ ਲੱਗ, ਲੋਕੀ ਤੇ ਕੰਮ ਹੀ ਨਾ ਕਰਨ। ਘਰ ਬੈਠੇ ਹੀ ਲੋਕੀ ਗੱਡੀਆਂ ਨੂੰ ਇੱਕ ਦੀਆਂ ਦੋ ਬਣਾ, ਦੋ ਤੋਂ ਚਾਰ, ਦਸ ਬਣਾ।